ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਮਹਾਦੇਵ ਦੀ ਕਿਰਪਾ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਸਦਾ ਬਣੀ ਰਹੇ। ਦੋਸਤੋ, ਅੱਜ ਰਾਤ 12 ਵਜੇ ਤੋਂ ਬਾਅਦ ਹੋਏਗਾ ਵੱਡਾ ਚਮਤਕਾਰ, ਅਚਾਨਕ ਬਦਲ ਜਾਵੇਗੀ ਇਹਨਾਂ ਰਾਸ਼ੀਆਂ ਦੀ ਕਿਸਮਤ। ਦੋਸਤੋ, ਅੱਜ ਰਾਤ 12 ਵਜੇ ਤੋਂ ਬਾਅਦ ਮਾਂ ਲਕਸ਼ਮੀ ਇਹਨਾਂ ਰਾਸ਼ੀਆਂ ਤੇ ਕਰੇਗੀ ਧਨ ਦੀ ਵਰਖਾ, ਕਿਉਂਕਿ ਅੱਜ ਰਾਤ 12 ਵਜੇ ਤੋਂ ਬਾਅਦ ਖੁਦ ਮਾਂ ਲਕਸ਼ਮੀ ਇਹਨਾਂ ਰਾਸ਼ੀਆਂ ਦੀ ਕਿਸਮਤ ਬਦਲੇਗੀ। ਮਾਂ ਲਕਸ਼ਮੀ ਕੁਝ ਰਾਸ਼ੀਆਂ ਤੇ ਬਹੁਤ ਹੀ ਅਧਿਕ ਪ੍ਰਸੰਨ ਹੋ ਗਈ ਹੈ, ਜਿਸ ਨਾਲ ਹੁਣ ਇਸ ਰਾਸ਼ੀ ਉੱਤੇ ਆਉਣਗੀਆਂ ਖੁਸ਼ੀਆਂ ਹੀ ਖੁਸ਼ੀਆਂ। ਦੋਸਤੋ, ਮਾਂ ਲਕਸ਼ਮੀ ਖੁਦ ਇਹਨਾਂ ਦੇ ਘਰ ਪਧਾਰ ਰਹੀ ਹੈ, ਜਿਸ ਦੇ ਨਾਲ ਇਹਨਾਂ ਰਾਸ਼ੀਆਂ ਦੇ ਸਾਰੇ ਦੁੱਖ ਦਰਦ ਮਿਟਣ ਵਾਲੇ ਹਨ। ਇਹਨਾਂ ਰਾਸ਼ੀ ਵਾਲਿਆਂ ਦਾ ਜੀਵਨ ਬਦਲ ਜਾਵੇਗਾ। ਤੇ ਇਹ ਰਾਸ਼ੀਆਂ ਕਿਹੜੀਆਂ ਹਨ ਜਿਨ੍ਹਾਂ ਦੇ ਖੁਸ਼ੀਆਂ ਹੀ ਖੁਸ਼ੀਆਂ ਆਉਣ ਵਾਲੀਆਂ ਹਨ, ਜੋ ਹੋਣ ਵਾਲੀਆਂ ਹਨ ਧਨ ਨਾਲ ਮਾਲਾ ਮਾਲ। ਇਸ ਵੀਡੀਓ ਦੇ ਵਿੱਚ ਭਾਗਸ਼ਾਲੀ ਰਾਸ਼ੀਆਂ ਬਾਰੇ ਦੱਸਾਂਗੇ। ਇਸ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਨਾ, ਸਾਰੇ ਜ਼ਰੂਰ ਦੇਖਣਾ। ਦੋਸਤੋ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਹਾਲਕਸ਼ਮੀ ਜ਼ਰੂਰ ਲਿਖ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਰੇਕ ਮਨੁੱਖ ਆਪਣੇ ਭਵਿੱਖ ਨੂੰ ਲੈ ਕੇ ਕਾਫੀ ਪ੍ਰਸੰਨ ਰਹਿੰਦਾ ਹੈ। ਇਸ ਦੁਨੀਆ ਵਿੱਚ ਹਰ ਮਨੁੱਖ ਆਪਣੇ ਭਵਿੱਖ ਨੂੰ ਜਾਣਨ ਦੇ ਲਈ ਉਤਸੁਕਤ ਰਹਿੰਦਾ ਹੈ। ਮਨੁੱਖ ਦੀ ਜ਼ਿੰਦਗੀ ਦੇ ਵਿੱਚ ਗ੍ਰਹਿਾਂ ਦੀ ਚਾਲ ਦਾ ਮਹੱਤਵ ਕਾਫੀ ਉਚਿਤ ਮੰਨਿਆ ਗਿਆ ਹੈ। ਇਹਨਾਂ ਦੀ ਚਾਲ ਦੇ ਨਾਲ ਸਾਡੇ ਜੀਵਨ ਤੇ ਸਿੱਧਾ ਅਸਰ ਪੈਂਦਾ ਹੈ। ਕਿਸੇ ਵੀ ਗ੍ਰਹਿ ਦੀ ਦਸ਼ਾ ਬਦਲਣ ਦੇ ਨਾਲ rashi ਦੀ ਦਸ਼ਾ ਵੀ ਬਦਲਦੀ ਹੈ। ਇਸੇ ਕ੍ਰਮ ਦੇ ਨਾਲ ਇਵੇਂ ਸਹਿਯੋਗ ਬਣ ਰਿਹਾ ਹੈ, ਜਿਸ ਦੇ ਵਿੱਚ ਮਾਂ ਲਕਸ਼ਮੀ ਖੁਦ 12 ਰਾਸ਼ੀਆਂ ਦੇ ਵਿੱਚੋਂ ਕੁਝ ਰਾਸ਼ੀਆਂ ਦੀ ਕਿਸਮਤ ਚਮਕਾਉਣ ਵਾਲੀ ਹੈ। ਦੋਸਤੋ, ਕਿਹਾ ਜਾਂਦਾ ਹੈ ਕਿ ਮਾਂ ਲਕਸ਼ਮੀ ਧਨ ਦੀ ਦੇਵੀ ਹੈ ਤੇ ਇਹਨਾਂ ਦੀ ਕਿਰਪਾ ਜਿਸ ਦੇ ਉੱਪਰ ਹੁੰਦੀ ਹੈ, ਉਸ ਦਾ ਜੀਵਨ ਖੁਸ਼ੀਆਂ ਦੇ ਨਾਲ ਭਰ ਜਾਂਦਾ ਹੈ। ਇਹ ਗੱਲ ਤਾਂ ਅਸੀਂ ਸਭ ਜਾਣਦੇ ਹਾਂ। ਸਭ ਲੋਕ ਇੱਕ ਬਰਾਬਰ ਹਨ। ਉਹਨਾਂ ਦੀ ਅਮੀਰੀ ਗਰੀਬੀ ਉਹਨਾਂ ਦੀ ਮਿਹਨਤ ਤੇ ਨਿਰਭਰ ਕਰਦੀ ਹੈ। ਜੇ ਕੋਈ ਗਰੀਬ ਪੈਦਾ ਹੋਇਆ ਹੈ, ਉਹ ਮਿਹਨਤ ਕਰਕੇ ਅਮੀਰ ਬਣ ਸਕਦਾ ਹੈ। ਹੁਣ ਚਾਹੇ ਵਿਅਕਤੀ ਅਮੀਰ ਹੈ ਜਾਂ ਗਰੀਬ, ਉਹ ਧਨ ਪਾਉਣ ਦੇ ਲਈ ਉਤਸੁਕਤ ਰਹਿੰਦਾ ਹੈ। ਜੇਕਰ ਗ੍ਰਹਿਾਂ ਦੇ ਵਿੱਚ ਪਰਿਵਰਤਨ ਹੁੰਦਾ ਹੈ ਤਾਂ ਉਸਦਾ ਕੁਝ ਰਾਸ਼ੀਆਂ ਤੇ ਸਕਾਰਾਤਮਕ ਤੇ ਕੁਝ ਰਾਸ਼ੀਆਂ ਤੇ ਨਕਾਰਾਤਮਕ ਅਸਰ ਪੈਦਾ ਹੁੰਦਾ ਹੈ। ਜੋਤਿਸ਼ ਦੇ ਵਿੱਚ ਫਿਰ ਇਵੇਂ ਦਾ ਸਹਿਯੋਗ ਬਣ ਰਿਹਾ ਹੈ ਕਿ ਮਾਂ ਲਕਸ਼ਮੀ ਕੁਝ ਰਾਸ਼ੀਆਂ ਦੀ ਕਿਸਮਤ ਚਮਕਾਉਣ ਵਾਲੀ ਹੈ। ਦੋਸਤੋ, ਮਾਂ ਲਕਸ਼ਮੀ ਕਾਫੀ ਪ੍ਰਸੰਨ ਹੋ ਗਈ ਹੈ।
ਇਹਨਾਂ ਰਾਸ਼ੀਆਂ ਦੇ ਉੱਪਰ ਦੋਸਤੋ, ਇਸ ਲਿਸਟ ਦੀ ਪਹਿਲੀ rashi ਹੈ, ਉਹ ਹੈ ਮਕਰ rashi. ਤੁਹਾਨੂੰ ਦੱਸ ਦਈਏ ਕਿ ਮਾਂ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇਗੀ, ਤੁਹਾਡੀ ਕਿਸਮਤ ਚਮਕ ਜਾਵੇਗੀ, ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਰਹੇਗਾ। ਇਸ ਤਰ੍ਹਾਂ ਤੁਹਾਡੀਆਂ ਪਰਿਵਾਰਿਕ ਮੁਸ਼ਕਲਾਂ ਦੂਰ ਹੋਣਗੀਆਂ। ਇਸ rashi ਦੇ ਲੋਕਾਂ ਨੂੰ ਪੂਰਾ ਲਾਭ ਹੋਏਗਾ ਤੇ ਵਪਾਰ ਵਿੱਚ ਵੀ ਵਾਧਾ ਹੋਏਗਾ। ਘਰ ਪਰਿਵਾਰ ਦੇ ਵਿੱਚ ਕੋਈ ਵੀ ਧਾਰਮਿਕ ਕਾਰਜ ਪੂਰਾ ਹੋ ਸਕਦਾ ਹੈ। ਨਵੇਂ ਕਾਰਜ ਨੂੰ ਕਰਨ ਦੇ ਲਈ ਇਹ ਸਮਾਂ ਬਹੁਤ ਅਨੁਕੂਲ ਹੈ। ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਇਸ rashi ਦੇ ਲੋਕ ਕਰਜ਼ ਤੋਂ ਮੁਕਤ ਹੋ ਜਾਣਗੇ, ਧਨ ਪ੍ਰਾਪਤੀ ਦੇ ਯੋਗ ਬਣ ਰਹੇ ਹਨ। ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ, ਨੌਕਰੀ ਵਿੱਚ ਪ੍ਰਮੋਸ਼ਨ ਹੋਵੇਗਾ ਤੇ ਵੇਤਨ ਵ੍ਰਿੱਧੀ ਦੇ ਵਿੱਚ ਵਾਧਾ ਹੋਵੇਗਾ। ਸਮਾਂ ਬਹੁਤ ਅਨੁਕੂਲ ਰਹੇਗਾ, ਇਸ ਦਾ ਭਰਪੂਰ ਲਾਭ ਉਠਾਓ। ਇਸ ਲਿਸਟ ਦੀ ਅਗਲੀ rashi ਹੈ ਮੇਖ rashi. ਇਸ rashi ਵਾਲਿਆਂ ਨੂੰ ਦੱਸ ਦਈਏ ਕਿ ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋਗੇ। ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਵਪਾਰ ਦੇ ਵਿੱਚ ਕਾਫੀ ਲਾਭ ਹੋਵੇਗਾ। ਵਪਾਰੀ ਵਰਗ ਦੇ ਲੋਕਾਂ ਦੇ ਲਈ ਧਨ ਪ੍ਰਾਪਤੀ ਦੇ ਯੋਗ ਬਣ ਰਹੇ ਹਨ। ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਨੂੰ ਜੀਵਨ ਸਾਥੀ ਵੱਲੋਂ ਕੋਈ ਵੱਡੀ ਖੁਸ਼ਖਬਰੀ ਮਿਲਣ ਵਾਲੀ ਹੈ। ਵਪਾਰ ਅਤੇ ਵੇਤਨ ਵ੍ਰਿੱਧੀ ਵਿੱਚ ਸਫਲਤਾ ਮਿਲੇਗੀ ਤੇ ਨਾਲ ਤੁਹਾਨੂੰ ਆਤਮਿਕ ਤੌਰ ਤੇ ਕਰਜ਼ਿਆਂ ਦੇ ਵਿੱਚ ਸਫਲਤਾ ਮਿਲੇਗੀ। ਇਸ rashi ਦੇ ਜੋ ਲੋਕ ਵਿਦਿਆਰਥੀ ਹਨ, ਉਹਨਾਂ ਨੂੰ ਸਿੱਖਿਆ ਦੇ ਮਾਧਿਅਮ 'ਚ ਤਰੱਕੀ ਮਿਲੇਗੀ। ਤੁਹਾਡੇ ਵੱਲੋਂ ਕੀਤੇ ਗਏ ਯਤਨ ਸਫਲ ਹੋਣਗੇ। ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਹਰ ਸਮੱਸਿਆ ਹੱਲ ਹੋ ਜਾਵੇਗੀ। ਇਹ ਸਮਾਂ ਤੁਹਾਡੇ ਲਈ ਬਹੁਤ ਅਨੁਕੂਲ ਹੈ, ਇਸ ਦਾ ਭਰਪੂਰ ਲਾਭ ਉਠਾਓ। ਜੋ ਲੋਕ ਵਿਦੇਸ਼ ਵਿੱਚ ਜਾ ਕੇ ਪੜ੍ਹਾਈ ਜਾਂ ਨੌਕਰੀ ਕਰਨਾ ਚਾਹੁੰਦੇ ਹਨ, ਉਹ ਜ਼ਰੂਰ ਸਫਲ ਹੋਣਗੇ। ਤੁਹਾਡੇ ਸਾਰੇ ਕਾਰਜ ਪੂਰੇ ਹੋਣਗੇ। ਜੋ ਲੋਕ ਨਵਾਂ ਮਕਾਨ ਖਰੀਦਣ ਬਾਰੇ ਸੋਚ ਰਹੇ ਹਨ, ਉਸ ਕੰਮ ਵਿੱਚ ਸਫਲਤਾ ਮਿਲੇਗੀ। ਦੋਸਤੋ, ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਜਾਣਗੀਆਂ, ਜਿਸ ਨਾਲ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਦੋਸਤੋ, ਇਸ ਲਿਸਟ ਦੀ ਅਗਲੀ rashi ਹੈ, ਉਹ ਹੈ ਮਿਥੁਨ rashi. ਤੁਹਾਨੂੰ ਦੱਸ ਦਈਏ ਕਿ ਧਨ ਦੀ ਦੇਵੀ ਤੁਹਾਡੇ ਤੇ ਅਧਿਕ ਪ੍ਰਸੰਨ ਹੈ। ਮਾਂ ਲਕਸ਼ਮੀ ਜੀ ਦੀ ਅਪਾਰ ਕਿਰਪਾ ਤੁਹਾਡੇ ਤੇ ਹੋਣ ਜਾ ਰਹੀ ਹੈ। ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਧਨ ਸੰਬੰਧੀ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਕਾਰਜ ਖੇਤਰ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਧਨ ਕਮਾਉਣ ਦੇ ਮਾਧਿਅਮ ਦੇ ਵਿੱਚ ਆਉਣ ਵਾਲੀਆਂ ਰੁਕਾਵਟਾਂ ਦੂਰ ਹੋ ਜਾਣਗੀਆਂ ਤੇ ਤੁਸੀਂ ਕਾਰਜ ਖੇਤਰ ਦੇ ਵਿੱਚ ਅੱਗੇ ਵਧੋਗੇ। ਧਨ ਦਾ ਆਗਮਨ ਹੋਵੇਗਾ, ਚਾਰੇ ਪਾਸਿਓਂ ਧਨ ਦੀ ਪ੍ਰਾਪਤੀ ਹੋਵੇਗੀ। ਆਮਦਨ ਦੇ ਸਰੋਤ ਵੀ ਵੱਧ ਜਾਣਗੇ। ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਨੌਕਰੀ ਪੇਸ਼ਾ ਵਾਲੇ ਲੋਕਾਂ ਨੂੰ ਪ੍ਰਮੋਸ਼ਨ ਮਿਲ ਸਕਦੀ ਹੈ। ਵੇਤਨ ਵ੍ਰਿੱਧੀ ਤੇ ਆਮਦਨ ਦੇ ਵਿੱਚ ਵਾਧਾ ਹੋਵੇਗਾ।
ਗ੍ਰਹਿਸਥ ਜੀਵਨ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਮਾਂ ਲਕਸ਼ਮੀ ਜੀ ਦੀ ਅਪਾਰ ਕਿਰਪਾ ਤੁਹਾਡੇ ਤੇ ਬਣੀ ਰਹੇਗੀ। ਦੋਸਤੋ, ਇਸ ਲਿਸਟ ਦੀ ਅਗਲੀ rashi ਹੈ ਤੁਲਾ rashi. ਤੁਲਾ rashi ਵਾਲਿਆਂ ਦੇ ਉੱਪਰ ਮਾਂ ਲਕਸ਼ਮੀ ਜੀ ਦੀ ਕਿਰਪਾ ਦ੍ਰਿਸ਼ਟੀ ਬਣੀ ਹੋਈ ਹੈ, ਜਿਸ ਵਜ੍ਹਾ ਕਰਕੇ ਜੋ ਤੁਹਾਡੇ ਕਾਰਜ ਲੰਮੇ ਸਮੇਂ ਤੋਂ ਰੁਕੇ ਹਨ ਉਹ ਪੂਰੇ ਹੋਣਗੇ। ਅਗਰ ਪੈਸਾ ਉਧਾਰ ਦਿੱਤਾ ਹੈ ਤਾਂ ਉਹ ਵਾਪਸ ਮਿਲਣ ਦੀ ਪੂਰੀ ਸੰਭਾਵਨਾ ਹੈ। ਤੁਸੀਂ ਆਪਣੇ ਸਾਰੇ ਕਰਜ਼ਿਆਂ ਤੋਂ ਮੁਕਤ ਹੋ ਜਾਓਗੇ। ਤੁਹਾਡੇ ਦੁਆਰਾ ਕੀਤੀਆਂ ਗਈਆਂ ਕੋਸ਼ਿਸ਼ਾਂ ਵੀ ਸਫਲ ਹੋਣਗੀਆਂ। ਸਮਾਜ ਵਿੱਚ ਮਾਨ ਸਨਮਾਨ ਵਧੇਗਾ, ਆਰਥਿਕ ਸਥਿਤੀ ਮਜ਼ਬੂਤ ਬਣੇਗੀ, ਵਪਾਰ ਦੇ ਵਿੱਚ ਵਾਧਾ ਤੇ ਲਾਭ ਹੋਏਗਾ ਤੇ ਘਰ ਦੇ ਵਿੱਚ ਸੁੱਖ ਸ਼ਾਂਤੀ ਦਾ ਮਾਹੌਲ ਬਣੇਗਾ। ਤੁਲਾ rashi ਵਾਲਿਆਂ ਤੇ ਕਿਰਪਾ ਮਾਂ ਲਕਸ਼ਮੀ ਜੀ ਦੀ ਬਣੀ ਰਹੇਗੀ। ਹਾਲਾਂਕਿ ਤੁਸੀਂ ਆਪਣੇ ਉਗਰ ਸੁਭਾਅ ਤੇ ਕਾਬੂ ਰੱਖੋ, ਤੁਹਾਡੇ ਕਾਰਜ ਪੂਰੇ ਹੋਣਗੇ। ਸੰਤਾਨ ਪ੍ਰਾਪਤੀ ਦਾ ਸੁੱਖ ਪ੍ਰਾਪਤ ਹੋਵੇਗਾ। ਸਮਾਂ ਬਹੁਤ ਅਨੁਕੂਲ ਹੈ, ਇਸ ਦਾ ਭਰਪੂਰ ਲਾਭ ਉਠਾਓ। ਦੋਸਤੋ, ਇਸ ਲਿਸਟ ਦੀ ਜੋ ਅਗਲੀ rashi ਹੈ ਉਹ ਕੁੰਭ rashi ਵਾਲਿਆਂ ਨੂੰ ਦੱਸ ਦਈਏ ਕਿ ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਹੁਣ ਸਭ ਕੁਝ ਵਧੀਆ ਹੋਵੇਗਾ, ਕਿਉਂਕਿ ਮਾਂ ਲਕਸ਼ਮੀ ਤੁਹਾਡੇ ਤੇ ਬਹੁਤ ਪ੍ਰਸੰਨ ਹੈ। ਤੁਹਾਡੇ ਜੀਵਨ ਦੇ ਵਿੱਚ ਹੁਣ ਖੁਸ਼ੀਆਂ ਹੀ ਖੁਸ਼ੀਆਂ ਪ੍ਰਾਪਤ ਹੋਣਗੀਆਂ। ਅਗਰ ਆਪਣੇ ਜੀਵਨ ਦੇ ਵਿੱਚ ਤੁਸੀਂ ਲਕਸ਼ਮੀ ਜੀ ਦਾ ਸਮਰਨ ਕਰਕੇ ਕੋਈ ਕੰਮ ਸ਼ੁਰੂ ਕਰੋਗੇ ਤਾਂ ਉਹ ਕੰਮ ਪੂਰਾ ਹੋਣ ਵਾਲਾ ਹੈ। ਵੱਡਿਆਂ ਦਾ ਸਹਿਯੋਗ ਮਿਲੇਗਾ ਤੇ ਨਾਲ ਹੀ ਨਾਲ ਅਗਰ ਕੋਈ ਕਰਜ਼ਾ ਚੱਲ ਰਿਹਾ ਹੈ ਤਾਂ ਉਸ ਤੋਂ ਛੁਟਕਾਰਾ ਮਿਲੇਗਾ। ਮਿਹਨਤ ਦਾ ਜ਼ਰੂਰ ਫਲ ਮਿਲੇਗਾ। ਜੀਵਨ ਦੇ ਵਿੱਚ ਮਧੁਰਤਾ ਆਵੇਗੀ। ਵਪਾਰਿਕ ਕੰਮ ਦੇ ਵਿੱਚ ਸਫਲਤਾ ਮਿਲੇਗੀ। ਆਰਥਿਕ ਸਥਿਤੀ ਸੁਧਰ ਜਾਵੇਗੀ। ਵਪਾਰ ਤੁਹਾਡਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗਾ। ਮਾਂ ਲਕਸ਼ਮੀ ਤੁਹਾਡੇ ਉੱਪਰ ਕਿਰਪਾ ਕਰੇਗੀ। ਸਾਰੇ ਕਾਰਜ ਤੁਹਾਡੇ ਸਫਲ ਹੋਣਗੇ। ਘਰ ਪਰਿਵਾਰ ਦੇ ਵਿੱਚ ਵਧੀਆ ਮਾਹੌਲ ਬਣੇਗਾ। ਜੋ ਲੋਕ ਵਿਦੇਸ਼ ਵਿੱਚ ਜਾਂ ਨੌਕਰੀ ਜਾਂ ਪੜ੍ਹਾਈ ਕਰਨ ਦਾ ਸੁਪਨਾ ਦੇਖ ਰਹੇ ਹਨ, ਉਹਨਾਂ ਦਾ ਇਹ ਸੁਪਨਾ ਜਲਦੀ ਪੂਰਾ ਹੋਵੇਗਾ ਤੇ ਨਾਲ ਹੀ ਨਾਲ ਵੇਤਨ ਵ੍ਰਿਧੀ ਦੇ ਯੋਗ ਵੀ ਬਣ ਰਹੇ ਹਨ। ਸਮਾਂ ਬਹੁਤ ਹੀ ਅਨੁਕੂਲ ਹੈ, ਇਸ ਦਾ ਭਰਪੂਰ ਲਾਭ ਉਠਾਓ। ਇਸ ਲਿਸਟ ਦੀ ਜੋ ਅਗਲੀ rashi ਹੈ ਉਹ ਹੈ ਕੰਨਿਆ। ਤੁਹਾਨੂੰ ਦੱਸ ਦਈਏ ਕਿ ਮਾਂ ਲਕਸ਼ਮੀ ਜੀ ਤੁਹਾਡੇ ਤੇ ਖਾਸ ਪ੍ਰਸੰਨ ਹੋ ਗਈ ਹੈ, ਜਿਸ ਨਾਲ ਤੁਹਾਨੂੰ ਧਨ ਲਾਭ ਹੋਵੇਗਾ ਤੇ ਵਪਾਰ ਵਿੱਚ ਕਾਫੀ ਵਾਧਾ ਹੋਵੇਗਾ। ਤੁਹਾਨੂੰ ਮਨਚਾਹਾ ਮੁਨਾਫਾ ਹਾਸਲ ਹੋਣ ਵਾਲਾ ਹੈ। ਚਾਰੇ ਪਾਸਿਆਂ ਤੋਂ ਲਾਭ ਹੀ ਲਾਭ ਹੋਏਗਾ। ਜਿਨ੍ਹਾਂ ਨੂੰ ਜੌਬ ਦੀ ਤਲਾਸ਼ ਹੈ ਉਹਨਾਂ ਨੂੰ ਮਨਚਾਹੀ ਨੌਕਰੀ ਮਿਲੇਗੀ ਤੇ ਜੋ ਲੋਕ ਨੌਕਰੀ ਕਰ ਰਹੇ ਹਨ ਉਹਨਾਂ ਨੂੰ ਪ੍ਰਮੋਸ਼ਨ ਮਿਲ ਸਕਦੀ ਹੈ। ਪਦੋਨੱਤੀ ਤੇ ਵੇਤਨ ਵ੍ਰਿਧੀ ਦੇ ਵਿੱਚ ਵਾਧਾ ਹੋਵੇਗਾ। ਮਾਂ ਲਕਸ਼ਮੀ ਜੀ ਦੇ ਸ਼੍ਰੀ ਨਿਵੇਸ਼ ਕਰਨ ਦੇ ਧਨ ਪ੍ਰਾਪਤੀ ਦੇ ਅਨੇਕਾਂ ਹੀ ਯੋਗ ਬਣ ਰਹੇ ਹਨ। ਸਮਾਂ ਤੁਹਾਡੇ ਪੱਖ ਦੇ ਵਿੱਚ ਹੈ, ਇਸ ਦਾ ਲਾਭ ਉਠਾਓ। ਇਸ ਲਿਸਟ ਦੀ ਅਗਲੀ rashi ਹੈ ਉਹ ਹੈ ਸਿੰਘ rashi. ਤੁਹਾਨੂੰ ਦੱਸ ਦਈਏ ਕਿ ਮਾਂ ਲਕਸ਼ਮੀ ਜੀ ਤੁਹਾਡੇ ਤੇ ਖਾਸ ਕਿਰਪਾ ਬਣੀ ਰਹੇਗੀ, ਜਿਸ ਦੇ ਨਾਲ ਤੁਹਾਡਾ ਵਿਵਾਹਿਕ ਜੀਵਨ ਦੇ ਵਿੱਚ ਖੁਸ਼ੀਆਂ ਆਉਣਗੀਆਂ। ਜੋਬ ਦੇ ਵਿੱਚ ਪਦੋਨੱਤੀ ਦੇ ਯੋਗ ਹਨ, ਲਾਭ ਦੇ ਅਵਸਰ ਬਣਨਗੇ। ਅਚਾਨਕ ਧਨ ਲਾਭ ਦੇ ਯੋਗ ਬਣ ਰਹੇ ਹਨ, ਜਿਸ ਨਾਲ ਆਰਥਿਕ ਸਥਿਤੀ ਮਜ਼ਬੂਤ ਬਣੇਗੀ ਤੇ ਆਫਿਸ ਦੇ ਕੰਮ ਸਮੇਂ ਸਿਰ ਪੂਰੇ ਹੋਣਗੇ। ਜਿੰਨਾ ਤੁਸੀਂ ਗਰੀਬ ਲੋਕਾਂ ਦੀ ਮਦਦ ਕਰੋਗੇ, ਉਨਾ ਹੀ ਮਾਂ ਲਕਸ਼ਮੀ ਤੁਹਾਡੇ ਤੇ ਪ੍ਰਸੰਨ ਹੋਵੇਗੀ। ਇਨਕਮ ਦੇ ਨਵੇਂ-ਨਵੇਂ ਸਰੋਤ ਖੁੱਲਣਗੇ। ਨਵਾਂ ਵਾਹਨ ਖਰੀਦਣ ਦੇ ਵੀ ਯੋਗ ਹਨ। ਤੁਹਾਨੂੰ ਦੱਸ ਦਈਏ ਕਿ ਮਾਂ ਲਕਸ਼ਮੀ ਦੀ ਕਿਰਪਾ ਦੇ ਨਾਲ ਸਮਾਂ ਬਹੁਤ ਹੀ ਅਨੁਕੂਲ ਹੈ, ਇਸ ਦਾ ਭਰਪੂਰ ਲਾਭ ਉਠਾਓ। ਇਸ ਲਿਸਟ ਦੀ ਜੋ ਅਗਲੀ rashi ਹੈ, ਉਹ ਹੈ ਵ੍ਰਿਸ਼ਭ rashi. ਤੁਹਾਨੂੰ ਦੱਸ ਦਈਏ ਕਿ ਮਾਂ ਲਕਸ਼ਮੀ ਜੀ ਦੀ ਕਿਰਪਾ ਦ੍ਰਿਸ਼ਟੀ ਤੁਹਾਡੇ ਤੇ ਖਾਸ ਬਣੀ ਹੋਈ ਹੈ। ਹੁਣ ਤੁਹਾਡੇ ਲਈ ਸਮਾਂ ਕਾਫੀ ਲਾਭਕਾਰੀ ਹੋਣ ਵਾਲਾ ਹੈ। ਤੁਹਾਡੇ ਉੱਪਰ ਮਾਂ ਲਕਸ਼ਮੀ ਜੀ ਦੀ ਕਿਰਪਾ ਹੈ। ਦੋਸਤੋ, ਤੁਸੀਂ ਖੁਦ ਹੀ ਆਪਣੇ ਜੀਵਨ ਦੇ ਵਿੱਚ ਵੱਡੇ ਵੱਡੇ ਪਰਿਵਰਤਨ ਦੇਖੋਗੇ। ਵਪਾਰ ਦੇ ਵਿੱਚ ਕਾਫੀ ਵਾਧਾ ਹੋਵੇਗਾ। ਤੁਹਾਡੀ ਕੋਈ ਵਧੀਆ ਡੀਲ ਹੋਵੇਗੀ ਤੇ ਨਵੀਂ ਯੋਜਨਾ ਲਾਗੂ ਹੋਏਗੀ। ਸਮਾਂ ਬਹੁਤ ਹੀ, ਜਿਸ ਕੰਮ ਨੂੰ ਵੀ ਹੱਥ ਪਾਓਗੇ ਉਹ ਕੰਮ ਪੂਰਾ ਹੋਵੇਗਾ। ਮਿਹਨਤ ਨਾਲ ਤੁਹਾਨੂੰ ਅਧਿਕ ਫਲ ਪ੍ਰਾਪਤ ਹੋਵੇਗਾ। ਤੁਸੀਂ ਆਤਮ ਵਿਸ਼ਵਾਸ ਦੇ ਨਾਲ ਪਰਿਵਰਤਨ ਕਰੋਗੇ ਤੇ ਇਹ ਕਾਰਜ ਖੇਤਰ ਦੇ ਵਿੱਚ ਤੁਹਾਡੇ ਲਈ ਅਧਿਕ ਲਾਭਕਾਰੀ ਰਹੇਗਾ। ਕਾਰਜਾਂ ਦੀ ਪ੍ਰਸ਼ੰਸਾ ਮਿਲੇਗੀ। ਸਮਾਜ ਵਿੱਚ ਮਾਨ ਸਨਮਾਨ ਵਧੇਗਾ। ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਰਹੇਗਾ। ਤੁਹਾਨੂੰ ਮਾਨਸਿਕ ਸ਼ਾਂਤੀ ਦਾ ਅਨੁਭਵ ਹੋਏਗਾ। ਸਮਾਂ ਬਹੁਤ ਹੀ ਅਨੁਕੂਲ ਹੈ, ਇਸ ਦਾ ਭਰਪੂਰ ਲਾਭ ਉਠਾਓ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।